ਤੁਸੀਂ ਜੁੜੇ ਹੋਏ ਹੋ ਦਾ Postmail ਦੇ ਨਾਲ। ਇਸ ਵੇਲੇ ਦੀ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹੜੀ ਕਿਸਾਨਾਂ ਨਾਲ ਸਿੱਧੇ ਤੌਰ ਤੇ ਜੁੜੀ ਹੋਈ ਹੈ। ਵੀਡੀਓ ਨੂੰ ਵੇਖਦੇ ਸਾਰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਕਿਸਾਨਾਂ ਤੱਕ ਇਹ ਜਾਣਕਾਰੀ ਪਹੁੰਚਣੀ ਬਹੁਤ ਜ਼ਰੂਰੀ ਹੈ, ਤਾਂ ਜੋ ਕਿਸਾਨ ਆਪਣਾ ਪ੍ਰਬੰਧ ਉਸੇ ਹਿਸਾਬ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਕਰ ਸਕਣ। ਤੁਹਾਨੂੰ ਦੱਸ ਦਈਏ ਕਿ ਨਹਿਰਬੰਦੀ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਹੈ ਕਿ 16 ਮਈ ਤੋਂ ਨਹਿਰਬੰਦੀ ਹੈ ਜਿਹੜੀ ਉਹ ਹੋਣ ਜਾ ਰਹੀ ਹੈ। 16 ਮਈ ਤੋਂ 15 ਦਿਨਾਂ ਲਈ ਨਹਿਰਬੰਦੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਅਬੋਹਰ ਇਲਾਕੇ ਦੀਆਂ, ਫਾਜ਼ਿਲਕਾ ਇਲਾਕੇ ਦੀਆਂ ਜਿਹੜੀਆਂ ਨਹਿਰਾਂ, ਉਹ 16 ਮਈ ਤੋਂ 15 ਦਿਨਾਂ ਲਈ ਬੰਦ ਹੋਣੀਆਂ, ਇਹ ਵਿਭਾਗ ਵੱਲੋਂ ਲਗਭਗ ਤੈਅ ਕੀਤਾ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਕਿਸਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਨਹਿਰਬੰਦੀ ਆ ਉਹ ਨਾ ਕੀਤੀ ਜਾਵੇ, ਕਿ ਉਹ ਨੱਕੀ ਨਹਿਰਬੰਦੀ ਹੋਣ ਕਰਕੇ ਪਾਣੀ ਦਾ ਜਿਹੜਾ ਇਸ ਸਮੇਂ ਲੋੜ ਬੜੀ ਹੈ। ਪਿਛਲੇ ਦਿਨਾਂ ਦੇ ਵਿੱਚ ਕਦੇ ਲੰਬੀ ਮਾਈਨਰ ਟੁੱਟ ਗਈ, ਕਦੇ ਪੰਜਾਬਾ ਮਾਈਨਰ ਟੁੱਟ ਗਈ, ਤਾਂ ਨਹਿਰਾਂ ਲਗਾਤਾਰ ਟੁੱਟਦੀਆਂ ਰਹੀਆਂ ਤੇ ਉਸ ਕਰਕੇ ਬੰਦ ਪਹਿਲਾਂ ਹੀ ਨਹਿਰਾਂ ਰਹਿ ਚੁੱਕੀਆਂ। ਤਾਂ ਅਜਿਹੇ ਵਿੱਚ ਪਾਣੀ ਦੀ ਬੇਹੱਦ ਲੋੜ ਹੈ। ਨਰਮੇ ਦੀ ਬਿਜਾਈ ਦਾ ਕੰਮ ਜ਼ੋਰਾਂ 'ਤੇ ਚੱਲ ਰਿਹਾ। ਨਰਮੇ ਦੀ ਬਿਜਾਈ ਲਈ ਪਾਣੀ ਦੀ ਲੋੜ ਹੈ। ਬਾਗਾਂ ਨੂੰ ਪਾਣੀ ਦੀ ਬੇਹੱਦ ਲੋੜ ਹੈ, ਕਿਉਂਕਿ ਬਾਗ ਹੈ ਜਿਹੜੇ ਉਹ ਇਸ ਸਮੇਂ ਪਾਣੀ ਉਹਨਾਂ ਨੂੰ ਬਹੁਤ ਜ਼ਰੂਰੀ ਹੈ। ਤਾਂ ਅਜਿਹੇ ਵਿੱਚ 16 ਮਈ ਤੋਂ ਨਹਿਰੀ ਵਿਭਾਗ ਵੱਲੋਂ ਨਹਿਰਬੰਦੀ ਦਾ ਫੈਸਲਾ ਜਿਹੜਾ ਕੀਤਾ ਹੋਇਆ। ਉੱਥੇ ਤੁਹਾਨੂੰ ਦੂਜੇ ਪਾਸੇ ਦੱਸ ਦਈਏ ਕਿ ਖੇਤੀਬਾੜੀ ਵਿਭਾਗ ਵੱਲੋਂ ਜਿਹੜੀ ਚਿੱਠੀ ਹੈ ਉਹ ਪਾਈ ਗਈ ਹੈ ਸਿੰਚਾਈ ਵਿਭਾਗ ਨੂੰ, ਨਹਿਰੀ ਵਿਭਾਗ ਨੂੰ ਚਿੱਠੀ ਹੈ ਜਿਹੜੀ ਉਹ ਪਾਈ ਗਈ ਹੈ, ਜਿਹਦੇ ਵਿੱਚ ਸਾਰੇ ਹਾਲਾਤਾਂ ਤੋਂ ਜਾਣੂ ਕਰਵਾਉਂਦਿਆਂ ਹੋਇਆਂ ਖੇਤੀਬਾੜੀ ਵਿਭਾਗ ਨੇ ਸੁਝਾਅ ਦਿੱਤੇ ਹੈ ਕਿ 25 ਮਈ ਤੋਂ ਬਾਅਦ ਨਹਿਰਬੰਦੀ ਕੀਤੀ ਜਾਵੇ, ਕਿਉਂਕਿ 25 ਮਈ ਤੱਕ ਨਰਮੇ ਦੀ ਬਿਜਾਈ ਦਾ ਕੰਮ ਜ਼ੋਰਾਂ 'ਤੇ ਚੱਲ ਰਿਹਾ। ਇਸ ਕਰਕੇ ਪਾਣੀ ਦੀ ਕਿਸਾਨਾਂ ਨੂੰ ਬੇਹੱਦ ਲੋੜ ਹੈ। ਇਸ ਕਰਕੇ 25 ਮਈ ਤੱਕ ਨਹਿਰਬੰਦੀ ਨਾ ਕੀਤੀ ਜਾਵੇ। ਦੂਜੇ ਪਾਸੇ ਨਹਿਰੀ ਵਿਭਾਗ 16 ਮਈ ਤੋਂ ਇੱਕ ਵਾਰੀ ਉਹਨਾਂ ਨੇ ਜਿਹੜੀ ਐਲਾਨੀ ਹੋਈ ਹੈ ਕਿ 16 ਮਈ ਤੋਂ 15 ਦਿਨਾਂ ਲਈ ਨਹਿਰਬੰਦੀ ਹੋਵੇਗੀ। ਦੂਜੇ ਪਾਸੇ 25 ਮਈ ਤੋਂ ਬਾਅਦ ਨਹਿਰਬੰਦੀ ਕਰਨ ਦਾ ਫੈਸਲਾ ਉਹ ਜਿਹੜਾ ਹਾਲੇ ਹੋਣਾ ਬਾਕੀ ਆ। ਵੇਖਣਾ ਹੋਵੇਗਾ ਕਿ ਨਹਿਰੀ ਵਿਭਾਗ ਖੇਤੀਬਾੜੀ ਵਿਭਾਗ ਦੀ ਗੱਲ ਸੁਣਦਾ ਹੈ ਜਾਂ ਨਹੀਂ ਸੁਣਦਾ। ਪਰ ਪਿਛਲੇ ਸਮੇਂ ਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਜਦੋਂ ਵੀ ਨਹਿਰੀ ਵਿਭਾਗ ਬੰਦੀ ਕਰੇਗਾ ਤਾਂ ਉਹ ਖੇਤੀਬਾੜੀ ਵਿਭਾਗ ਦੇ ਨਾਲ ਤਾਲਮੇਲ ਕਰੇਗਾ, ਕਿਸਾਨਾਂ ਨਾਲ ਤਾਲਮੇਲ ਕਰੇਗਾ। ਜਦੋਂ ਪਾਣੀ ਦੀ ਬੇਹੱਦ ਲੋੜ ਹੋਊਗੀ, ਉਦੋਂ ਬੰਦੀ ਨਹੀਂ ਕੀਤੀ ਜਾਵੇਗੀ, ਉਸ ਤੋਂ ਬਾਅਦ ਬੰਦੀ ਦਾ ਸਮਾਂ ਜਿਹੜਾ ਨਿਰਧਾਰਤ ਕੀਤਾ ਜਾਵੇਗਾ। ਤਾਂ ਹੁਣ ਕਿਸਾਨ ਵੀ ਇਹ ਕਹਿ ਰਹੇ ਆ ਕਿ 16 ਮਈ ਤੋਂ ਬੰਦੀ ਨਾ ਕੀਤੀ ਜਾਵੇ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੀ ਮੰਗ ਹੈ ਕਿ 16 ਮਈ ਤੱਕ ਬੰਦੀ ਹੈ ਜਿਹੜੀ ਨਾ ਕੀਤੀ ਜਾਵੇ, ਬੰਦੀ ਅੱਗੇ ਪਾਈ ਜਾਵੇ, ਕਿਉਂਕਿ ਪਾਣੀ ਦੀ ਬਹੁਤ ਲੋੜ ਹੈ। ਨਹਿਰੀ ਵਿਭਾਗ ਦਾ ਤਰਕ ਹੈ ਕਿ ਟੇਲਾਂ ਤੱਕ ਪਾਣੀ ਪਹੁੰਚਾਉਣ ਲਈ ਸਫਾਈ ਹੋਣੀ ਜ਼ਰੂਰੀ ਹੈ। ਕਿਸਾਨ ਕਹਿੰਦੇ ਆ ਕਿ ਜਦੋਂ ਬੰਦੀ ਸੀਗੀ ਪਹਿਲਾਂ, ਉਦੋਂ ਨਹਿਰਾਂ ਦੀ ਸਫਾਈ ਕਰ ਲੈਣੀ ਸੀ, ਤਾਂ ਹੁਣ ਇਹ ਖੇਤੀਬਾੜੀ ਵਿਭਾਗ ਵੱਲੋਂ ਜਦੋਂ ਇਹ ਕਿਹਾ ਗਿਆ ਹੈ ਕਿ ਨਹਿਰਬੰਦੀ ਹੈ ਜਿਹੜੀ ਉਹ 25 ਮਈ ਤੋਂ ਬਾਅਦ ਕਰ ਲਈ ਜਾਵੇ, 25 ਮਈ ਤੱਕ ਪਾਣੀ ਦੀ ਬਹੁਤ ਲੋੜ ਹੈ, ਤਾਂ ਹੁਣ ਇਹ ਸੂਤਰਾਂ ਤੋਂ ਜਿਹੜੀ ਸਾਡੇ ਕੋਲੇ ਨਿਕਲ ਕੇ ਜਾਣਕਾਰੀ ਸਾਹਮਣੇ ਆਈ ਹੈ, ਉਹਦੇ 'ਚ ਇਹ ਪਤਾ ਲੱਗਿਆ ਕਿ ਨਹਿਰਬੰਦੀ ਅੱਗੇ ਜਾ ਸਕਦੀ ਹੈ। ਬੇਸ਼ੱਕ ਹਾਲੇ ਤੱਕ ਇਹ ਸੂਤਰਾਂ ਤੋਂ ਜਾਣਕਾਰੀ ਆਈ ਹੈ ਕਿ 16 ਮਈ ਤੋਂ ਨਹਿਰਬੰਦੀ ਅੱਗੇ ਪੈ ਸਕਦੀ ਹੈ, 16 ਮਈ ਤੋਂ ਨਹਿਰਾਂ ਨਹੀਂ ਬੰਦ ਹੋਣਗੀਆਂ, ਪਰ ਹਾਲੇ ਤੱਕ ਅਧਿਕਾਰਤ ਪੁਸ਼ਟੀ ਇਹਦੀ ਨਹੀਂ ਹੋਈ। ਤਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਵਾਸਤੇ ਇਹ ਆਪਾਂ ਜਿਹੜੀ ਵੀਡੀਓ ਪਾ ਰਹੇ ਹਾਂ, ਕਿਉਂਕਿ 16 ਮਈ ਤੋਂ ਨਹਿਰਬੰਦੀ ਅੱਗੇ ਜਾਣ ਦੀ ਸੰਭਾਵਨਾ ਹੈ, ਕਿਉਂਕਿ ਖੇਤੀਬਾੜੀ ਵਿਭਾਗ ਵੱਲੋਂ ਵੀ ਮੰਗ ਰੱਖੀ ਗਈ ਹੈ, ਨਹਿਰੀ ਵਿਭਾਗ ਨੂੰ ਸੁਝਾਅ ਵੀ ਭੇਜਿਆ ਗਿਆ। ਉਧਰ 1 ਜੂਨ ਤੋਂ ਝੋਨੇ ਦੀ ਜਿਹੜੀ ਲਵਾਈ ਦਾ ਕੰਮ ਸ਼ੁਰੂ ਹੋਣਾ ਹੈ, ਅਜਿਹੇ ਵਿੱਚ ਨਹਿਰੀ ਵਿਭਾਗ ਕੀ ਫੈਸਲਾ ਲੈਂਦਾ ਹੈ, ਉਹ ਇੱਕ ਅੱਧੇ ਦਿਨ 'ਚ ਪਤਾ ਲੱਗ ਜਾਏਗਾ। ਪਰ ਫਿਲਹਾਲ ਸੰਭਾਵਨਾ ਜਤਾਈ ਜਾ ਰਹੀ ਹੈ ਕਿ 16 ਮਈ ਤੋਂ ਨਹਿਰਬੰਦੀ ਹੈ ਜਿਹੜੀ ਉਹ ਅੱਗੇ ਪੈ ਜਾਵੇਗੀ। ਫਿਲਹਾਲ ਵੇਖਣਾ ਇਹ ਹੋਵੇਗਾ। ਕਿਸਾਨਾਂ ਦੀ ਮੰਗ ਹੈ ਪ੍ਰਸ਼ਾਸਨ ਤੋਂ, ਸਰਕਾਰ ਤੋਂ ਲਗਾਤਾਰ ਕਿ ਨਹਿਰਬੰਦੀ ਨਾ ਕੀਤੀ ਜਾਵੇ, ਕਿਉਂਕਿ ਨਹਿਰਾਂ ਟੁੱਟਣ ਕਾਰਨ ਪਹਿਲਾਂ ਹੀ ਖੇਤਾਂ ਦੇ ਵਿੱਚ ਪਾਣੀ ਦੀ ਕਮੀ ਹੈ ਤੇ ਪਾਣੀ ਹੈ ਜਿਹੜਾ ਉਹ ਨਹਿਰਬੰਦੀ ਅੱਗੇ ਪਾਈ ਜਾਵੇ। ਫਾਜ਼ਿਲਕਾ ਜ਼ਿਲ੍ਹੇ ਦੀਆਂ ਨਹਿਰਾਂ ਜਿਹੜੀਆਂ ਉਹ ਬੰਦ ਹੋਣੀਆਂ, ਸਫਾਈ ਲਈ ਬੰਦ ਹੋਣੀਆਂ, ਇਹ ਵੇਖਣਾ ਹੋਵੇਗਾ। ਤੁਸੀਂ ਜੁੜੇ ਰਹੋ ਦਾ Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।